ਲਓ ਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਅੱਜ ਚੱਲਿਆ ਨਾਨਕਿਆਂ ਨੂੰ, ਮਾਤਾ ਦੇ ਪੇਕਿਆਂ ਨੂੰ। ਮਾਤਾ ਚੱਲੀ ਆਪਦੇ ਭਤੀਜੇ ਦਾ ਮੁੰਡਾ ਦੇਖਣ ਤੇ ਉਦੋਂ ਗਾਹਾਂ ਹੈਗੀਆਂ ਕਿਲਾ ਵਿਰਾਸਤੀ ਖੇਡਾਂ ਆਪਣੇ ਬਾਰ ਬਾਅਦ ਆਇਆ ਖੇਡਾਂ ਕਿਲਾ ਰਾਏਪੁਰ ਦੀਆਂ ਮਿੰਨੀ ਉਲੰਪਿਕਸ। ਅਸੀਂ ਕਿਹਾ ਲਾਸਟ ਦਿਨ ਅੱਜ ਨਾਲੇ ਉੱਥੇ ਗੇੜਾ ਮਾਰਿਆਵਾਂਗੇ, ਮਾਤਾ ਨੂੰ ਛੱਡਾਂਗੇ ਨਾਨਕੇ, ਮਾਤਾ ਉੱਥੇ ਮਿਲ ਲੂਗੀ, ਅਸੀਂ ਗਾਹਾਂ ਖੇਡਾਂ ਦੇਖ ਕੇ ਆਵਾਂਗੇ। ਤੇ ਬਾਕੀ ਦੇਖਦੇ ਹਾਂ, ਮਿਲਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ ਖੇਡਾਂ ਕਿਲਾ ਰਾਏਪੁਰ ਦੀਆਂ। ਲਓ ਜੀ, ਚੱਲ ਪਏ ਅਸੀਂ ਤਿੰਨ ਜਾਣੇ। ਇੱਕ ਸਾਡਾ ਬੰਦਾ ਇੱਧਰ ਨਾਲ ਹੋਰ ਆ, ਮੇਰਾ ਵੀ ਕਰਮਾ, ਜਿਹੜਾ ਮੇਰੇ ਨਾਲ ਹੁੰਦਾ, ਮੋਟਰ ਤੇ ਕੰਮ ਕੁਮ ਕਰਾਉਂਦਾ।
ਦਾਦੀ, ਐਂ ਕਰ, ਐਂ ਕਰ ਦੇ, ਐ ਐ ਐ ਦੋ ਉਂਗਲੀਆਂ, ਹਾਂ।
ਇੱਕ ਬੰਦੇ
ਹਾਂ, ਚਾਰ ਜਾਣੇ ਚੱਲੇ। ਹੂੰ, ਲਓ ਜੀ, ਪਹੁੰਚ ਗਏ ਅਸੀਂ ਕਿਲਾ ਰਾਏਪੁਰ। ਆ ਮੂਹਰੇ ਜਾਂਦਾ ਸਾਡੇ ਮਾਮੇ ਕਾ ਸ਼ੋਰ, ਇਹੀ ਲੈ ਕੇ ਆਇਆ ਸਾਨੂੰ ਉਰੇ। ਇਹ ਸਾਰਾ ਟੱਬਰੇ ਪਹੁੰਚਿਆ ਆ, ਇਹਨੂੰ ਸੀਗਾ ਘਰੇ ਵੀ ਆ ਜਾ ਸਾਡੇ ਨਾਲ ਚੱਲੀ। ਦਿਖਾਉਂਦੇ ਆ ਤੁਹਾਨੂੰ, ਸੀਐਮ ਸਾਹਿਬ ਨੇ ਵੀ ਆਉਣਾ ਉਰੇ ਅੱਜ, ਤਾਂ ਹੀ ਸਾਡੀ ਗੱਡੀ ਵੀ ਦੂਰ ਖੜ ਗਈ ਉੱਥੇ ਉੱਥੇ ਭੱਜਣ।
ਪੈਸੇ ਲੱਗਣੇ ਨੈਟ ਦੇ, ਨੈਟ ਛੱਡੀ, ਮੈਂ ਕਿਹਾ ਨੈਟ ਦੇ ਪੈਸੇ ਲੱਗਣੇ।
ਅੱਜ ਫਾਈਨਲ ਹੀਟਾਂ ਨੇ। ਲਓ ਜੀ, ਆਹ ਗਰਾਊਂਡ ਆ ਗਿਆ, ਇੱਥੋਂ ਭੱਜਾਂਗੇ ਬੌਲਦ। ਜਿਹੜੇ ਪਹੁੰਚੇ ਨੇ ਅੱਜ ਫਾਈਨਲ ਹੀਟ ਦੇ ਵਿੱਚ। ਆਹ ਡੱਬੇ ਬਣਾਏ ਹੁੰਦੇ ਨੇ, ਇੱਥੋਂ ਚਾਰ ਚਾਰ ਜੋੜੀਆਂ ਭੱਜਣਗੀਆਂ। ਤਕਰੀਬਨ ਬਾਰਾਂ ਸਾਲ ਬਾਅਦ ਇਹ ਖੇਡ ਮੇਲਾ ਹੋਇਆ, ਰੋਕ ਲੱਗੀ ਸੀ ਸਰਕਾਰਾਂ ਦੀ।
ਡਿਪਟੀ ਡਾਇਰੈਕਟਰ ਲੋਟੇ ਸਾਹਿਬ,
ਸੀਐਮ ਮਾਨ ਆਏ ਨੇ, ਇਹ ਕਰਕੇ ਪੁਲਿਸ ਬਹੁਤ। ਗਰਾਊਂਡ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਐਥਲੈਟਿਕਸ ਮੀਟ ਵੀ ਚੱਲ ਰਹੇ ਨੇ, ਸਾਰੇ ਤਰ੍ਹਾਂ ਦੀਆਂ ਗੇਮਾਂ ਹੁੰਦੀਆਂ ਨੇ। ਗਰਾਊਂਡ ਦੇਖੋ ਕਿੰਨਾ ਵਧੀਆ ਬਣਾਇਆ ਹੋਇਆ। ਹਾਕੀ ਵਾਲੀਆਂ ਟੀਮਾਂ ਚੱਲਦੀਆਂ ਨੇ, ਹਾਕੀ ਵਾਲੀਆਂ ਟੀਮਾਂ ਦੇ ਮੈਚ ਹੋ ਗਏ, ਉਹਨਾਂ ਨੂੰ ਇਨਾਮ ਵੰਡ ਰਹੇ ਨੇ ਜੀ ਹਾਕੀ ਵਾਲਿਆਂ ਨੂੰ।
ਉਹ ਵੀ ਮੀਟਿੰਗ ਦੇ ਲਈ ਆਏ ਹਨ। ਉਹਨਾਂ ਨੂੰ ਵੀ ਪ੍ਰਾਈਜ਼ ਡਿਸਟ੍ਰੀਬਿਊਟ ਕਰਨ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਏਡੀਸੀ ਸਾਹਿਬ
ਬਹੁਤ ਸੋਹਣਾ ਗਰਾਊਂਡ ਸਜਾਇਆ ਹੋਇਆ। ਅਸੀਂ ਤਾਂ ਮੇਨ ਬਈ ਹੀਟਾਂ ਦੇਖਣ ਆਏ ਆ ਬਲਦਾਂ ਦੀਆਂ।
ਡੀਐਸਓ ਸਾਹਿਬ ਲੁਧਿਆਣਾ, ਗੁਰਦੀਪ ਸਿੰਘ ਡੀਐਸਓ ਫਿਰੋਜ਼ਪੁਰ। ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ
ਲਓ ਜੀ, ਹਾਈ ਜੰਪ ਦਾ ਚੱਲਦਾ ਮੁਕਾਬਲਾ।
ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਏਡੀਸੀ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਬੈਂਸ, ਡੀਐਸਓ ਲੁਧਿਆਣਾ ਕੁਲਦੀਪ ਚੁੱਗ ਜੀ, ਜਸਲੀਨ ਭੁੱਲਰ ਜੀ।
ਫਾਉਲ ਹੋ ਗਿਆ ਬਈ। ਬਲਦਾਂ ਦੀਆਂ ਟਾਈਆਂ ਪੈਣ ਲੱਗੀਆਂ ਨੇ ਬਈ, ਦੇਖਦੇ ਆਂ।
ਬਹਿ ਜਾਓ ਬਾਈ ਜੀ ਸਾਰੇ।
ਔਰ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਵਿਰਾਸਤੀ ਖੇਡ ਮੇਲਾ ਕਿਲਾ ਰਾਏਪੁਰ ਦਾ ਜਿਹੜਾ ਆਪਣੇ ਤੀਸਰੇ ਔਰ ਆਖਰੀ ਦਿਨ ਦੇ ਵਿੱਚ ਪ੍ਰਵੇਸ਼ ਹੈ।
ਉਹ ਜਿੱਤਦਾ ਕਹੀਓ ਨਾਮ ਆ, ਅੱਠਾਂ ਚ ਉਹਦਾ ਕਹਿਮਾ ਨੰਬਰ ਆਵੇ, ਕੀ ਗੱਲਬਾਤ ਉਹਦਾ ਕੋਈ ਲਾਂਭਾ ਨਹੀਂ, ਕੋਈ ਕਿੰਤੂ ਪਰੰਤੂ ਨਹੀਂ। ਜੇ ਬਰਾਬਰ ਆਉਂਦੀ ਆ ਉਹਦਾ ਤੁਸੀਂ ਲਾ ਲਓ ਆਪ। ਕਹਿੰਦਾ ਜੀ ਇਹ ਭਜਾਉਣੀ ਆ ਕਿ ਨਹੀਂ ਭਜਾਉਣੀ, ਜਾਂ ਟਾਸ ਕਰਨੀ ਆ, ਅੱਠਾਂ ਗੱਡੀਆਂ ਦੇ ਮਾਲਕ ਦਾ ਜਾ ਕੇ ਦੱਸੋ ਬਈ।
ਪਲੀਜ਼ ਕਬੱਡੀ ਵਾਲੇ ਖਿਡਾਰੀ ਨੋਟ ਕਰ ਲੈਣ, ਜਿਹੜੇ ਖਿਡਾਰੀ ਹਜੇ ਤੱਕ ਰਜਿਸਟ੍ਰੇਸ਼ਨ ਨਹੀਂ ਕਰਵਾਈ ਉਹ ਰਜਿਸਟ੍ਰੇਸ਼ਨ ਕਰਵਾ ਲੈਣ ਔਰ ਉਹਨਾਂ ਦੇ ਕੋਚਸ ਸਾਹਿਬਾਨ ਕਿਰਪਾ ਕਰਕੇ ਸਟੇਜ ਦੇ ਸਾਹਮਣੇ ਆ ਕੇ ਪ੍ਰਬੰਧਕਾਂ ਨੂੰ ਮਿਲਣ।
ਜੇ ਬਰਾਬਰ ਆ ਜਾਂਦੀ ਆ ਟਾਸ ਪਾਉਣੀ ਆ ਤੇ ਦੁਬਾਰਾ ਭਜਾਉਣੀ ਆ ਨੇ।
ਅਸੀਂ ਉਹਨਾਂ ਦੀਆਂ ਟਾਈਆਂ ਜਿਹੜੀਆਂ ਪਾ ਕੇ ਮੈਚ ਜਿਹੜੇ ਸ਼ੁਰੂ ਕਰਵਾਉਣੇ ਨੇ।
ਹੈ
ਇਹ ਸਾਰੇ ਕਬੱਡੀ ਖਿਡਾਰੀ ਵੀਰ ਨੋਟ ਕਰ ਲੈਣ।
ਰਾਤ ਨਹੀਂ ਹੋਣੀ, ਇਹ ਤਾਂ ਹੁਣੇ ਹੀ ਹੋ ਜਾਣੀ ਆ।
ਜਿਹੜੇ ਦਰਸ਼ਕ ਵੀਰਾਂ ਨੇ ਕੁਰਸੀਆਂ ਗਰਾਊਂਡ ਦੇ ਵਿੱਚ ਰੱਖੀਆਂ ਹੋਈਆਂ ਨੇ,
ਜਿਹੜਾ ਸੈਮੀ ਫਾਈਨਲ ਫਾਈਨਲ ਲਈ ਹੋਣਾ, ਇਹ ਤਾਂ ਹੁਣੇ ਹੀ ਹੋ ਜਾਣਾ ਵਾ।
ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਰਿਕੁਐਸਟ ਹੈ ਇਹ ਕੁਰਸੀਆਂ ਨੂੰ ਇਕੱਠੇ ਕਰਕੇ ਜਿਹੜਾ ਇੱਕ ਸਾਈਡ ਤੇ ਲਿਆਂਦਾ ਜਾਵੇ।
ਇਹ ਇੱਕ ਗੱਲ ਹੋਰ ਆ, ਇਹ ਹੁਣ ਟਾਸ ਆ, ਜੇ ਸ਼ਾਮ ਨੂੰ ਤੀਜਾ ਚੌਥਾ ਚਾਹੇ ਪਹਿਲਾ ਦੂਜਾ ਵੀ ਇਕੱਠੇ ਹੋ ਗਏ ਉਦੋਂ ਵੀ ਟਾਸ ਪੈਣੀ ਆ। ਇਹ ਗਰਾਊਂਡ 'ਚ ਬੈਠੇ ਹੋ, ਕੋਈ ਮੁੱਕਰਿਓ ਨਾ।
ਰੱਸਾ ਕਸ਼ੀ ਸੈਮੀਫਾਈਨਲ ਬਦਰਾ ਬਰਨਾਲਾ ਵਰਸੇ ਜੀਂਦ ਬਠਿੰਡਾ। ਦੂਜਾ ਸੈਮੀਫਾਈਨਲ ਖੋਸਾ ਕਪੂਰਥਲਾ ਮੋਗਾ ਵਰਸੇ ਟਾਹਲੀਵਾਲਾ ਫਾਜ਼ਿਲਕਾ। ਇਹ ਵੀ ਸਟੇਜ ਦੇ ਸਾਹਮਣੇ ਪਹੁੰਚ ਜਾਣ।
ਦੱਸੋ ਤੁਸੀਂ ਫੈਸਲਾ ਕਰਨਾ ਹੈ, ਫਿਰ ਐ ਨਹੀਂ। ਹਾਂ,
ਪਹਿਲਾਂ ਦੋ ਸੌ ਮੀਟਰ ਰੇਸ ਲੱਗੂਗੀ, ਫਿਰ ਉਹਦੇ ਵਿੱਚ ਰੱਸੇ ਦਾ ਕੰਪੀਟੀਸ਼ਨ ਹੋਊਗਾ, ਫਿਰ ਉਸ ਤੋਂ ਬਾਅਦ ਅੱਠ ਸੌ ਮੀਟਰ ਰੇਸ ਲੱਗਣੀ ਆ।
ਇਹ ਤੁਸੀਂ ਕਰਾਉਣਾ, ਤੁਸੀਂ ਦੱਸੋ ਹੋਊਗਾ। ਹੁਣ ਐਵੇਂ ਮੁੜ ਕੇ
ਵੈਰੀ ਗੁੱਡ, ਵੈਰੀ ਗੁੱਡ।
ਲਓ ਵੀ ਸੈਮੀ ਫਾਈਨਲ ਦੀਆਂ ਟਾਈਆਂ ਬਲਦਾਂ ਦੀਆਂ।
ਜ਼ਰੂਰੀ ਸੂਚਨਾ, ਸਟੇਜ ਦੇ ਸੱਜੇ ਪਾਸੇ ਜਿੰਨੇ ਵੀ ਟਰੈਕਟਰ ਟਰਾਲੀਆਂ ਜਾਂ ਪਿਛਲੇ ਪਾਸੇ ਚਾਲੀ ਪੰਜਾਹ ਮੋਟਰਸਾਈਕਲ ਵੀ ਖੜੇ ਨੇ, ਪਲੀਜ਼ ਉਹ ਵੀ ਪਾਸੇ ਕਰ ਲਓ।
ਲਓ ਬਾਈ ਜੀ, ਸੀ ਨਾਟ ਜਸਵੰਤ ਸਿੰਘ ਜੀ ਭੂਦਰ, ਮਾਰ ਦੋ ਬਾਈ ਜੀ ਤਾੜੀਆਂ, ਸੈਮੀ ਫਾਈਨਲ ਲਈ ਮੁਕਾਬਲਾ ਹੋ ਗਿਆ। ਇਹਦਾ ਪਹਿਲੀ ਹੀਟ ਦਾ ਪਹਿਲਾ ਡੱਬਾ ਸੀ ਉੱਨੀ ਸੁਖਰਾਜ ਸਿੰਘ ਜੀ ਲਤਾਲਾ ਰਾਜੂ ਵਾਰੀ ਆਸੀ।
ਬੇਨਤੀ ਇਹੀ ਆ ਵੀ ਜੇ ਤੁਸੀਂ ਆਪ ਕਰ ਲਓਗੇ ਠੀਕ ਆ, ਨਹੀਂ ਫਿਰ ਸਿਕਿਉਰਿਟੀ ਵਾਲਿਆਂ ਨੇ ਤੁਹਾਡੇ ਕਈ ਪਾਸੇ ਹੋਰ ਕਰ ਦੇਣੇ ਆ।
ਲਓ ਜੀ ਠੁੱਲੀ ਬਾਈ ਦਾ ਐ ਤਾੜੀਆਂ, ਐ ਹੌਸਲਾ ਅਫਜ਼ਾਈ ਕਰੋ ਸਾਰਿਆਂ ਦੀ।
ਸਟੇਜ ਦੇ ਸੱਜੇ ਪਾਸੇ ਟਰੈਕਟਰ ਟਰਾਲੀਆਂ, ਮੋਟਰਸਾਈਕਲ ਜਾਂ ਕਾਰਾਂ ਜਿਹੜੀਆਂ ਵੀ ਖੜੀਆਂ ਨੇ, ਦਾਣਾ ਮੰਡੀ ਚ ਲਾਇਓ।
ਸੀ ਚੌਦਾਂ ਸੁਖਵਿੰਦਰ ਸਿੰਘ ਜਰਤੌਲੀ, ਪਹਿਲੀ ਹੀਟ ਦਾ ਤੀਜਾ ਡੱਬਾ। ਨੰਬਰ ਲਿਖਦੇ ਉਹੀ ਫੜਾਤੀਆਂ ਤੁਹਾਨੂੰ, ਚਾਈ ਬਹੁਤਾ ਪਹਿਲਾਂ ਹੀ ਫੜਦੇ ਆ।
ਹਾਂ, ਇੱਧਰ ਦੂਜਾ ਲਿਖਾ ਲਓ ਜੀ।
ਇਹਨੂੰ ਇਹਨੂੰ
ਸਟੇਜ ਦੇ ਸੱਜੇ ਪਾਸੇ ਜਿੱਥੇ ਉਹ ਟੈਂਟ ਲੱਗੇ ਨੇ ਚਿੱਟੇ ਜਿਹੇ, ਉਹਨਾਂ ਦੇ ਕੋਲੇ ਮੋਟਰਸਾਈਕਲ ਖੜੇ ਨੇ, ਟਰੈਕਟਰ ਟਰਾਲੀਆਂ ਖੜੀਆਂ ਨੇ, ਜਿੱਥੇ ਬੈਲ ਗੱਡੀਆਂ ਕ੍ਰਾਸ ਕਰਦੀਆਂ ਨੇ, ਪਲੀਜ਼ ਉਹ ਵੀ ਪਾਸੇ ਕਰ ਲਓ, ਨਹੀਂ ਫਿਰ ਪੁਲਿਸ ਵਾਲੇ ਵੀ ਤੁਹਾਡੇ ਕੋਲ ਆਉਂਦੇ ਨੇ, ਉਹ ਪਾਸੇ ਕਰਾਉਣਗੇ।
ਦੂਜਾ ਸੀ ਪਹਿਲੀ ਦਾ ਪਹਿਲਾ। ਹੁਣ ਬਾਈ ਜੀ ਸੀ ਇਕਤਾਲੀ ਕੁਲਵੰਤ ਸਿੰਘ ਚਨਾਰ ਥਾਲ ਡੌਲਰ।
ਇਹ ਸਾਡਾ ਜਿਹੜੇ ਵੀ ਸੱਜਣ ਵੀਆਈਪੀ ਆਉਣੇ ਆ, ਉਹਨਾਂ ਨੇ ਇੱਧਰ ਦੀ ਗੁਜ਼ਰਨਾ, ਪਲੀਜ਼ ਉਹਨਾਂ ਨੂੰ ਪਾਸੇ ਕਰ ਲਓ।
ਲਓ ਬਾਈ ਜੀ, ਪਹਿਲੀ ਦਾ ਚੌਥਾ ਬੈਠੇ ਰਹੋ, ਇੰਨੀ ਛੇਤੀ ਨਾ ਉੱਠੋ। ਬਹਿ ਜਾ, ਬਹਿ ਜਾ, ਬੈਠੇ ਰਹੋ, ਬੈਠੇ ਰਹੋ। ਤੇ ਇੱਕ ਦੂਜੇ ਨੂੰ ਦੇਖ ਕੇ ਹੱਸੀ ਕਾਹਤੋਂ ਜਾਂਦੇ ਹੋ? ਬਣਾ ਲੈ ਪਿਆਰ ਜਿਹਾ।
ਪੈ ਗਏ ਪੇਚੇ ਹੱਸਣਾ ਹੀ ਆ।
ਦੋ ਸੌ ਮੀਟਰ ਦੀ ਦੂਜੀ ਹੀਟ ਆ ਰਹੀ ਆ।
ਤੈਨੂੰ ਕਿਹਨੂੰ ਕੋਈ ਹੋਰ ਕੀਤਾ ਨਾ। ਹਾਂ। ਹੁਣ ਬਾਈ ਜੀ ਦੂਜੀ ਦਾ ਪਹਿਲਾ ਡੱਬਾ ਸੀ ਸਤਵੰਜਾ ਗੁਰਵਿੰਦਰ ਸਿੰਘ ਕੁੱਲੇਵਾਲ ਥਾਣੇਦਾਰ ਹੋਣ ਵਾਲਾ। ਲਿਖੋ ਜੀ ਦੂਜੀ ਦਾ ਪਹਿਲਾ ਉਹ ਨੰਬਰ ਤਾਂ ਲਿਖ।
ਨਹੀਂ ਇਹੀ ਜੋਟੀਦਾਰ ਗਏ ਭਾਈ ਭਾਈ।
ਆ ਫੜੋ ਥਾਣੇਦਾਰ ਕਿੰਦੀ ਹੋਊ ਡਾਕਟਰ। ਆ ਜਾਓ ਜੀ, ਲਿਆਓ ਜੀ। ਲੋ ਬਾਈ ਜੀ, ਜਿਹੜਾ ਹੁਣ ਦੂਜੀ ਦਾ ਦੂਜਾ ਸਰਬਜੀਤ ਸਿੰਘ ਜੀ ਆਸੀ ਕਲਾ, ਜੱਗੀ ਵੀਰ ਆਸੀ ਕਲਾ, ਦੂਜੀ ਦਾ ਦੂਜਾ ਇਹ ਹੈਗਾ ਜੀ ਸੀ ਜ਼ੀਰੋ ਇੱਕ ਗੋਲਾ ਢੋਲ ਦਾ।
ਸਾਡੇ ਵਿਚਕਾਰ ਮੈਡਮ ਸੋਨੀਆ ਅਲੱਗ ਜੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਸਪੋਰਟਸ ਵਿੰਗ ਲੁਧਿਆਣਾ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਜੀ ਆਇਆਂ।
ਉਸ ਤੋਂ ਬਾਅਦ ਹੈਗਾ ਮਹਿੰਦਰਪਾਲ ਸਿੰਘ ਗੁੱਜਰਾਲ ਕੰਮੇ ਹੋਣਾ ਦਾ ਨੀਟੇ ਹੋਣਾ ਦਾ ਕਾਲਾ ਹੋਣਾ ਦਾ, ਦੂਜੀ ਦਾ ਤੀਜਾ।
ਟਰੈਕ ਕਲੀਅਰ ਰੱਖੋ। ਦੋ ਸੌ ਮੀਟਰ ਰੇਸ ਆ ਰਹੀ ਆ, ਕੋਈ ਵੀ ਦਰਸ਼ਕ ਵੀਰ ਟਰੈਕ ਵਿੱਚੋਂ ਨਾ ਗੁਜ਼ਰੇ।
ਲਓ ਬਾਈ ਜੀ ਰੇਸ਼ਮ ਸਿੰਘ ਢੰਡਾਰੀ ਖੁੱਲਾ ਢੰਡਾਰੀ ਇਹ ਬਾਈ ਜੀ ਚੌਥੇ ਦਾ ਚੌਥੇ ਦਾ
Track clear athlete ਜੀ, track clear, neck to neck fight.
ਲਓ ਵੀ ਰੇਸਾਂ ਚੱਲ ਪਈਆਂ।
ਮਾਰੋ ਗੱਡ ਕੇ ਤਾੜੀ ਇਹਨਾਂ ਲਈ, ਹੌਸਲਾ ਵਧਾਓ ਇਹਨਾਂ ਦਾ। ਸ਼ਾਬਾਸ਼ ਬੇਟਾ, ਸ਼ਾਬਾਸ਼, ਸ਼ਾਬਾਸ਼।
ਦੀ ਦੌੜ ਆਉਣੀ ਆ ਇੱਕ ਤੇ ਦੋ ਵਜੇ ਦੇ ਵਿੱਚ, ਯਾਨੀ ਸਵਾ ਇੱਕ ਤੇ ਦੋ ਵਜੇ ਦੇ ਵਿੱਚ ਕੱਲਾ ਕੱਲਾ ਬੈਲ ਜਾਊਗਾ। ਟਾਈਆਂ ਪੈ ਗਈਆਂ ਨੇ।
ਰਾਮ ਸਿੰਘ ਆਸੀ ਕਲਾਂ, ਬੇਅੰਤ ਸਿੰਘ ਕਿਲਾ ਰਾਏਪੁਰ ਆਪਣੇ ਬਲਦਾਂ ਦੀਆਂ ਜੋੜੀਆਂ ਦੇ ਨਾਲ ਇਸ ਮੈਦਾਨ ਦੇ ਵਿੱਚ ਹਾਜ਼ਰ ਨੇ। ਸੋ ਹੀਟਾਂ ਲੱਗਣੀਆਂ ਨੇ, ਇਧਰ ਦੌੜਾਂ ਚੱਲ ਰਹੀਆਂ ਨੇ, ਇਧਰ ਬਾਜ਼ੀਆਂ ਪੈ ਰਹੀਆਂ ਨੇ। ਸੋ ਔਰ ਇਸ ਖੇਡ ਮੈਦਾਨ ਦਾ ਹਿੱਸਾ ਬਣਨਾ ਬਹੁਤ ਵੱਡਾ ਮਾਣ ਹੈ ਔਰ ਸਾਨੂੰ ਸਾਰਿਆਂ ਨੂੰ ਮਾਣ ਹੈ ਕਿ ਅਸੀਂ ਇਸ ਖੇਡ ਮੈਦਾਨ ਦਾ ਹਿੱਸਾ ਲਗਾਤਾਰ ਬਣੇ ਹੋਏ ਹੈ।
ਲਓ ਜੀ ਕਬੱਡੀ ਦੇ ਮੈਚ ਸ਼ੁਰੂ।
ਔਰ ਅੱਜ ਇਸ ਖੇਡ ਕੁੰਭ ਦਾ ਲਗਾਤਾਰ ਤੀਸਰਾ ਦਿਨ ਔਰ ਇਸ ਖੇਡ ਕੁੰਭ ਦੇ ਜਿਹੜੇ ਵੱਡੇ ਮੁਕਾਬਲੇ ਨੇ ਅੱਜ ਹੋਣੇ ਨੇ। ਹੀਟਾਂ ਜਿਹੜੇ ਪੰਜਾਬ ਦੇ ਜਾਏ ਨੇ, ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਕਿਸਾਨਾਂ ਦੀ ਰੀੜ੍ਹ ਦੀ ਹੱਡੀ ਗਊ ਦੇ ਜਾਏ ਹੀਰੇ, ਦੁੱਗੇ, ਲਾਖੇ, ਕਾਲੇ, ਬੱਗੇ।
ਲਓ ਜੀ ਸਾਈਕਲ ਰੇਸ ਚੱਲ ਪਈ।
ਕਬੱਡੀ ਦੇ ਗਰਾਊਂਡ ਦੇ ਵਿੱਚ ਜਾ ਰਹੇ ਆ।
ਪੰਜ ਗੇੜੇ ਲਾਉਣੇ ਨੇ ਇਹਨਾਂ ਨੇ।
ਲੁਧਿਆਣਾ ਤੁਹਾਡੇ ਲਈ।
General secretary ਬਲਤੇਜ ਪੰਨੂ ਜੀ ਪਹੁੰਚੇ ਨੇ। ਇੱਥੇ ਪਹੁੰਚਣ ਤੇ ਉਹਨਾਂ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਟੂਰਨਾਮੈਂਟ ਕਮੇਟੀ ਵੱਲੋਂ ਅਤੇ ਪਿੰਡ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ।
ਹਾਂ
ਬਹੁਤ ਬਹੁਤ ਜੀ ਆਇਆਂ ਨੂੰ ਸਰਦਾਰ ਬਲਤੇਜ ਪੰਨੂ।
ਹਾਂ
ਸਵਾਗਤ ਕਰੋ। ਉਧਰ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਤੇਜ ਸਿੰਘ ਜੀ ਪੰਨੂ ਸਾਹਿਬ, ਮੁੱਖ ਮੰਤਰੀ ਪੰਜਾਬ।
ਉਹ ਖੁਰਦ ਹੈ ਔਰ ਦੂਜੇ ਪਾਸੇ ਮਹਾਨ ਕਬੱਡੀ ਖਿਡਾਰੀ ਦੀ ਯਾਦ ਦੇ ਵਿੱਚ ਬਣੀ ਹੋਈ ਟੀਮ ਹੈ ਮਾਣਕ ਕਬੱਡੀ ਕਲੱਬ ਯੋਧਾ ਦਾ। ਪਹਿਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਕਹਿੰਦੇ ਇਸ ਵੇਲੇ ਹਰਜੀਤ, ਪਰ ਸਾਹਮਣੇ ਕਹਿੰਦੇ ਬੈਂਸਾ ਵਾਲਾ ਮਨਦੀਪ। ਇਸ ਵੇਲੇ ਪਹਿਲੇ ਜੱਫਾ ਲਾ ਰਿਹਾ, ਖੁਦ ਕੇ ਤਾੜੀਆਂ ਮਾਰ ਦੋ ਮੇਰੇ ਵੀਰੋ। ਕਿਲਾ ਰਾਏਪੁਰ ਦੀ ਖੇਡ ਮੈਦਾਨ ਦੇ ਵਿੱਚ ਇਹ ਇਤਿਹਾਸ ਬਣੂਗਾ ਵੀ ਮਨਦੀਪ ਬੈਂਸਾ ਵਾਲੇ ਨੇ ਕਕਰਾਲੇ ਵਾਲੇ ਨੂੰ ਪਹਿਲਾ ਜੱਫਾ ਲਾ ਕੇ ਜਿਹੜਾ ਕਮਾਲ ਕੀਤੀ ਹੈ। ਅਗਲੀ ਰੇਡ ਯੋਧਾ ਵਾਲੇ ਦੀ ਤੇ ਨੌਜਵਾਨ ਕਰੂ ਗੱਲ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਤੀ ਗੁਰੂਆਂ ਪੀਰਾਂ ਦੀ, ਪੰਜਾਬ ਮੇਰਾ, ਪੈਦਾ ਹੁੰਦੇ ਆ ਸੂਰਮੇ ਸ਼ਹੀਦ ਜਿੱਥੇ, ਸਰਬੰਸ ਵਾਰ ਕੇ ਰੱਬ ਨੂੰ ਹਾਲ ਦੱਸਦੇ, ਸੌਂ ਕੇ ਕੰਧਿਆਂ ਦੇ ਉੱਤੇ ਮੁਰੀਦ ਜਿੱਥੇ, ਜਿੱਥੇ ਵੱਡੇ ਵੱਡੇ ਧਾਵੜੀਆਂ ਦੇ ਮੂੰਹ ਮੁੜ ਗਏ, ਮਹਿਕ ਸੁੰਘ ਕੇ ਉਸ ਗੁਲਾਬ ਦੀ ਜੀ, ਜਿੱਥੋਂ ਦੇ ਲੋਕ ਅਣਖ ਲਈ ਮਰ ਜਾਂਦੇ, ਕਬੱਡੀ ਖੇਡ ਹੈ ਉਸ ਪੰਜਾਬ ਦੀ ਜੀ, ਇਹ ਧਰਤੀ ਉਸ ਪੰਜਾਬ ਦੀ ਜੀ। ਔਰ ਭਾਰਤ ਦੀ ਵੰਡ ਤੋਂ ਪਹਿਲਾਂ ਦਾ ਕਹਿੰਦੇ ਕਿਲਾ ਰਾਏਪੁਰ ਦੀਆਂ ਖੇਡਾਂ ਔਰ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ, ਜ਼ਿਲ੍ਹੇ ਲੁਧਿਆਣੇ ਦੀ ਧਰਤੀ ਹੈ। ਜਿੰਨੀ ਵੀ ਸੰਗਤ ਜੁੜ ਬੈਠੀ ਹੈ, ਆਪਣੇ ਆਪਣੇ ਨਾਂ ਤੇ ਤਾੜੀਆਂ ਜ਼ੋਰ ਨਾਲ ਮਾਰਦੇ ਇੱਕ ਵਾਰੀ। ਕਿਲਾ ਰਾਏਪੁਰ ਦੀਆਂ ਖੇਡਾਂ ਅੱਗੇ ਚੱਲ ਮੇਲੇ ਨੂੰ ਚੱਲੀਏ, ਪਾਲਾ ਗੇਰ ਤੂੰ ਗੱਡੀ ਦਾ, ਵਿੱਚ ਕਿਲਾ ਰਾਏਪੁਰ ਦੇ ਮੇਲਾ ਲੱਗਿਆ, ਮੇਲਾ ਲੱਗਿਆ ਖੇਡ ਕਬੱਡੀ ਦਾ। ਹਰ ਇੱਕ ਵੱਖਰਾ ਹੀ ਸ਼ੌਂਕ ਹੈ ਖੇਡ ਕਬੱਡੀ ਦਾ। ਜੁੜਾਂਗੇ ਖੇਡ ਕਬੱਡੀ ਦਾ ਤੇ ਜੁੜਨ ਦੀ ਕੋਸ਼ਿਸ਼ ਕਰਾਂਗੇ। ਇਹ ਸੰਦੀਪ ਗੁੱਜਰ ਹੈ, ਲਾਲ ਤਗੜਾ ਜੱਫਾ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਆਹ ਖਿਡਾਰੀ ਕਹਿੰਦੇ ਮਨੀਲਾ ਦੇ ਖੇਡ ਮੈਦਾਨਾਂ ਵਿੱਚ ਵੀ ਟੌਪ ਦੀਆਂ ਕਬੱਡੀਆਂ ਪਾ ਕੇ ਆਇਆ।
ਸਾਈਕਲ ਰੇਸ ਦੇ ਵਿੱਚੋਂ ਜਿਹੜੇ ਪਹਿਲੇ, ਦੂਜੇ, ਤੀਜੇ ਨੰਬਰ ਤੇ ਆਏ ਨੇ, ਉਹਨਾਂ ਨੂੰ ਲਾਡੀ ਯੂ ਐਸ ਏ ਵੱਲੋਂ ਪੰਜ ਪੰਜ ਸੌ ਰੁਪਏ ਦਾ ਪ੍ਰਾਈਜ਼ ਆ।
ਲਓ ਸਾਹਮਣੇ ਕਹਿੰਦੇ ਜੀਪੀ ਕਕਰਾਲੇ ਵਾਲਾ, ਆਹ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ, ਪਰ ਯੋਧਾ ਵਾਲਾ ਕਹਿੰਦੇ ਕਮਾਲ ਕਰਦਾ ਹੋਇਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਲੱਤਾਂ ਚੋਰ, ਪਰ ਜੀਪੀ ਕਕਰਾਲੇ ਵਾਲਾ ਇਸ ਵੇਲੇ ਪੁਆਇੰਟ ਦਾ ਵਾਧਾ ਕਰਦਾ ਹੈ।
ਮੇਰੇ ਕੋਲ ਲੈ ਜਾ।
ਵੀਰ ਜੀ, ਜਿਹੜੇ ਵੀਰਾਂ ਦੀ ਗਰਾਊਂਡ 'ਚ ਡਿਊਟੀ ਨਹੀਂ, ਉਹ ਕਿਰਪਾ ਕਰਕੇ ਗਰਾਊਂਡ ਤੋਂ ਬਾਹਰ ਚਲੇ ਜਾਣ। ਉਧਰੋਂ ਪ੍ਰਸ਼ਾਸਨ ਵੱਲੋਂ ਹੁਕਮ ਹੋਇਆ ਵੀ ਕਬੱਡੀ ਤੋਂ ਹੋਰ ਕੋਈ ਇਵੈਂਟ ਜਿਹੜਾ ਗਰਾਊਂਡ ਵਿੱਚ ਨਹੀਂ ਹੋਵੇਗਾ, ਇਹ ਖਿਡਾਰੀ ਨੋਟ ਕਰ ਲੈਣ। ਲਓ ਯੋਧਾ ਵਾਲਾ ਕਬੱਡੀ ਮਾਰਿਆ, ਆਹ ਮੁੰਡਾ ਕਹਿੰਦੇ ਕੁੱਪ ਖੁਰਦ ਵਾਲਾ ਦਿਲਬਰ ਹੈ, ਇਹ ਵੀ ਕਹਿੰਦੇ ਅੱਜ ਦੇ ਟਾਈਮ ਦਾ ਹਰ ਟੌਪ ਦਾ ਜਾਫੀ ਕਰੂ ਕਮਾਲ, ਪਰ ਸਾਹਮਣੇ ਕਹਿੰਦੇ ਨੌਜਵਾਨ ਆਪਣੀ ਟੀਮ ਦਾ ਪੁਆਇੰਟ ਦਾ ਵਾਧਾ ਕਰਦਾ ਹੈ।
ਇਹ ਬਿੱਲਾ ਹੈ ਕਿ
ਲਓ ਵੀ ਬਾਬਿਆਂ ਦੀਆਂ ਰੇਸਾਂ ਹੋਣੀਆਂ ਨੇ, ਬਾਹਲੇ ਰੰਗ ਨੇ ਵੀ ਇਹ ਖੇਡਾਂ ਦੇ ਵੀ। ਦੇਖੋ ਬਾਬੇ
ਉੱਥੋਂ ਕਹਿਣਾ ਜਿੰਦੀ ਹੈ, ਆਓ ਸਾਹਮਣੇ ਲੱਖਾਂ ਮਾਰੀ ਧਰਤੀ ਦਾ ਇਸ਼ਾਰਾ ਹੋ ਗਿਆ ਵੀ ਨੰਬਰ ਰੇਡਰ ਦਾ, ਨੰਬਰ
ਵਾਰਮ ਅਪ ਹੋ ਰਹੇ ਨੇ ਬਾਬੇ ਪੂਰੇ ਐਨ।
ਖੇਡੀ ਮੇਰੇ ਮਿੱਤਰੋ, ਅਮਰੂ ਬਗੀਚਾ ਕਹਿੰਦੇ ਕਹਿੰਦੇ ਸ਼ਰੀਰਾਂ ਦੇ ਗਿੱਟਿਆਂ 'ਚ ਵੜ ਜਾਂਦੇ ਬਾਗ ਤਿੱਖੇ ਤੀਰਾਂ ਦੇ। ਜਨੇਤਪੁਰਾ ਪਿੰਡ ਕਹਿੰਦੇ ਜਿਹਨਾਂ ਨੇ ਮਸ਼ਹੂਰ ਕੀਤਾ ਹੈ। ਅਮਰੂ ਦੀ ਗੱਲ।
ਲਓ ਜੀ, ਬੈਲ ਗੱਡੀਆਂ ਦੀ ਤਿਆਰੀ ਆ ਹੁਣ।
ਆਓ ਜਗਰਾਵਾਂ ਦੇ ਅੱਡੇ ਜਦ ਜਗਰਾਵਾਂ ਦੇ ਅੱਡੇ।
ਆ ਗਏ ਗੱਡੀਆਂ ਲੈ ਕੇ।
ਇੱਕ ਕਹਿੰਦੇ ਜਗਰਾਵਾਂ ਦਾ ਮਾਣ ਮੱਤਾ ਪਿੰਡ ਰਾਮਗੜ੍ਹ ਭੁੱਲਰ ਦੀ ਕਹਿੰਦੇ ਟੀਮ, ਦੂਜੇ ਪਾਸੇ ਕਹਿੰਦੇ
ਬੌਲਦ ਵੀ ਆਉਣਗੇ ਹੁਣ ਆਹ ਮੈਚ ਤੋਂ ਬਾਅਦ, ਆਹ ਮੈਚ ਤੋਂ ਬਾਅਦ।
ਵੱਡਾ ਕਹਿੰਦੇ ਪਿੰਡਾਂ ਜੱਸੋਵਾਲ ਕਹਿੰਦੇ ਸੋਦਾ ਕਾਲਾ ਬੋਲਿਆ ਕਹਿੰਦੇ ਮਨੀਲਾ ਦੇ ਕਹਿੰਦੇ ਖੇਡ ਗਰਾਊਂਡਾਂ ਦੇ ਵਿੱਚ ਮੇਰੇ ਨਾਲ ਕਹਿੰਦੇ ਬੋਲਣ ਪਾਦਾ ਗੋਪੀ ਕਹਿਲੇ ਵਾਲਾ ਬੜੇ ਸਤਿਕਾਰ ਤਾਂ ਤਾੜੀ ਇੱਕ ਵਾਰ ਜ਼ੋਰਦਾਰ ਮਾਰ ਦੋ ਜੇ ਸਵਾਦ ਉਹਦਾ ਕਬੱਡੀ ਦਾ ਵੀ।
ਲੱਗ ਗਈਆਂ ਗੱਡੀਆਂ ਹੁਣ। ਆਹ ਮੈਚ ਤੋਂ ਬਾਅਦ ਭਜਾਉਣਗੇ। ਹਾਂ। ਨਾ ਦੋ।
ਤੂੰ ਤੂੰ ਕਰੇ ਤਾਂ ਤਾੜਾ ਵੱਜਦਾ, ਮੈਂ ਮੈਂ ਕਰੇ ਤਾਂ ਛੁਰੀਆਂ, ਕਹੇ ਫਕੀਰ ਸੁਣੋ ਵੀ ਸੰਤੋ।
ਕਿ ਜਿਹੜਾ ਅਸੀਂ ਬਾਰਾਂ ਸਾਲ ਬਾਅਦ ਕਿਲਾ ਰਾਏਪੁਰ ਦੇ ਮੈਦਾਨ ਦੇ ਵਿੱਚ ਜਿਹੜੀਆਂ ਬੈਲ ਗੱਡੀਆਂ ਦਾ ਸੁਪਨਾ ਸੀ ਪੰਜਾਬੀਆਂ ਦਾ, ਉਹ ਅੱਜ ਲਾਸਟ ਦਿਨ ਆ ਉੱਨੀ ਫਰਵਰੀ ਦੋ ਹਜ਼ਾਰ ਛੱਬੀ ਦਾ। ਨੀਲੀਆਂ ਤੇ ਇਧਰੋਂ ਬੈਲ ਗੱਡੀਆਂ ਤੇ ਵੀਰ ਸੁੱਖ ਅੱਜ ਜਿੱਥੇ ਕਿਲਾ ਰਾਏਪੁਰ ਮੈਂਬਰ ਪੰਚਾਇਤ ਪਿੰਡ ਬਾਈ ਪੈਸੇ ਗੁੱਜਰਵਾਲ ਦਾ ਸਨਮਾਨ ਕਰਦਾ। ਐਵੇਂ ਜਿਵੇਂ ਬਾਈ ਜੀ ਪੰਮੀ ਕਿਲਾ ਰਾਏਪੁਰ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਆ, ਅਹ ਗਡਵਾਨੀ ਚਾਪਕੀ ਕਰਦੇ ਸੀ, ਬਲਦ ਰੱਖਦੇ ਸੀ, ਉਹਨਾਂ ਨੂੰ ਰਾਸ਼ਟਰਪਤੀ ਵੱਲੋਂ ਜਿਹੜਾ ਸਨਮਾਨ ਮਿਲਿਆ, ਮੇਰੀਆਂ ਭੈਣਾਂ ਵੱਲੋਂ, ਉਹਨਾਂ ਵੱਲੋਂ ਅੱਠਾਂ ਬੈਲ ਗੱਡੀਆਂ ਦਾ ਸਨਮਾਨ ਕੀਤਾ ਜਾਣਾ ਵਾ। ਸੋ ਇਸੇ ਤਰ੍ਹਾਂ ਅਹ ਜਿੱਥੇ ਵੀ ਸੁੱਖ ਮੈਂਬਰ ਪੰਚਾਇਤ, ਇਹਨਾਂ ਵੱਲੋਂ ਅੱਠੇ ਬੈਲ ਗੱਡੀਆਂ ਨੂੰ ਪੱਗਾਂ ਦੇ ਨਾਲ ਉਹਨਾਂ ਦੇ ਗਡਵਾਨਾਂ ਨੂੰ ਸਤਿਕਾਰ ਕੀਤਾ ਜਾਣਾ। ਐਵੇਂ ਜਿਵੇਂ ਪੰਜਾਬ ਦੀ ਐਨ ਆਰ I ਸਾਰੇ ਵੀਰਾਂ ਵੱਲੋਂ ਮੈਨੂੰ ਵੀ ਹੁਣੇ ਸਨਮਾਨ ਕੀਤਾ ਜਾਣਾ।